ਅੰਮ੍ਰਿਤਸਰ ਦੇ ਜੰਡੇਆਲਾ ਗੁਰੂ ਦੇ ਵਕੀਲ ਲਖਵਿੰਦਰ ਸਿੰਘ ਦੇ ਕਤਲ ਦੀ ਘਟਨਾ ਨੇ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਗੰਭੀਰ ਸਵਾਲ ਖੜੇ ਕਰ ਦਿੱਤੇ ਇਸ ਕਤਲ ਦੇ ਰੋਸ 'ਚ ਅੱਜ ਅੰਮ੍ਰਿਤਸਰ ਬਾਹਰ ਐਸੋਸੀਏਸ਼ਨ ਦੇ ਵਕੀਲਾਂ ਵੱਲੋਂ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਗਿਆ ਵਕੀਲਾਂ ਨੇ ਅਦਾਲਤ ਦੀਆਂ ਕਾਰਵਾਈਆਂ ਨੂੰ ਠੱਪ ਕਰਦਿਆਂ ਕਚੈਰੀ ਨੂੰ ਜਾਣ ਵਾਲੇ ਸਾਰੇ ਰਸਤੇ ਬੰਦ ਕਰ ਦਿੱਤੇ ਹੱਥਾਂ 'ਚ ਬੈਨਰ ਪਲੇ ਕਾਰਡ ਫੜ ਕੇ ਨਾਅਰੇਬਾਜ਼ੀ ਕਰਦਿਆਂ ਵਕੀਲਾਂ ਨੇ ਸੂਬਾ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਖਿਲਾਫ ਆਪਣਾ ਗੁੱਸਾ ਜਤਾਇਆ ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਅੰਮ੍ਰਿਤਸਰ ਬਾਹਰ ਐਸੋਸੀਏਸ਼ਨ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਕਨੇਸ ਨੇ ਕਿਹਾ ਜੇਕਰ ਵਕੀਲ ਜੋ ਲੋਕਾਂ ਨੂੰ ਅਦਾਲਤ ਰਾਹੀਂ ਇਨਸਾਫ ਦਿਵਾਉਂਦੇ ਨੇ ਉਹੀ ਸੁਰੱਖਿਅਤ ਨਹੀਂ ਰਹੇ ਤਾਂ ਆਮ ਲੋਕਾਂ ਦੀ ਕੀ ਹਾਲਤ ਹੋਵੇਗੀ ਉਹਨਾਂ ਹੋਰ ਕੀ ਕਿਹਾ ਤੁਸੀਂ ਵੀ ਸੁਣੋ ਮੋਪੇ ਸੰਕ੍ਰੇ ਸੇ ਪ੍ਰੈਜ਼ੀਡੈਂਟ ਅਮਰਸਰ ਬਾਪ ਸਰ ਅਮਰਜੀਤ ਸਰ ਇਲਾਕੇ ਦੇ ਸਰੀਆਮ ਸਰ ਕੋਲ ਜਾਂਦੀ ਹੈ ਵਕੀਲ ਜੋ ਲੋਕਾਂ ਨੂੰ ਇਨਸਾਫ ਦਵਾਉਂਦਾ ਉਹ ਵੀ ਸੁਰੱਖਿਤ ਨਹੀਂ ਹੈ ਕੋਡੀਆਂ ਚੱਲਦੀ ਹੈ ਬੀਤੇ ਦਿਨ ਸਰ ਮੌਤ ਹੋ ਗਈ ਕਾਰਨ ਸਾਥ ਦੀ ਕੀ ਕੁਝ ਨਹੀਂ ਲੱਗਦਾ ਇਹ ਕੋਈ ਇਹਦੇ ਪਿਛਲੇ ਕੁਝ ਸਮੇਂ ਦੇ ਵਿੱਚ ਆਪਣੀ ਇਤਰਾਸਤੀ ਹੈਗੀ ਹੈ ਪੰਜਾਬ ਦੀ ਵੀ ਇਟ ਇਜ਼ ਨਾਟ ਬੀ ਕੋਈ ਵੀ ਬੰਦਾ ਇੱਥੇ ਸੇਫ ਨਹੀਂ ਹੈਗਾ ਤੇ ਤੁਸੀਂ ਨਿੱਕੇ ਤੋਂ ਨਿੱਕੇ ਲੈ ਕੇ ਇੱਟ ਤੱਕ ਦੇ ਤਗੜੇ ਤਗੜੇ ਦੀ ਬੰਦੀ ਗੱਲ ਕਰ ਲਓ ਜੇ ਕੋਈ ਆਪਾਂ ਮੋਬਾਈਲ ਵਾਲਾ ਜੇ ਉਹਦਾ ਕੰਮ ਚੱਲ ਜਾਂਦਾ ਉਹਨੂੰ ਰੈਂਸਮ ਕਾਲ ਆ ਜਾਂਦੀ ਉਹਦੇ ਗੋਲੀਆਂ ਚਲਾ ਦਿੰਦੇ ਨੇ ਹੁਣ ਤੇ ਇੱਥੋਂ ਤੱਕ ਇਹਨਾਂ ਦੇ ਹੌਸਲੇ ਵੱਧ ਗਏ ਨੇ بلند ਹੋ ਗਏ ਨੇ ਵੀ ਵਕੀਲ ਜਿਹੜੇ ਜਿਨ੍ਹਾਂ ਨੂੰ ਇਹ ਲੋਕੀ ਆਣ ਕੇ ਕੋਰਟ ਦੇ ਵਿੱਚ ਅਪੀਲ ਕਰਦੇ ਨੇ ਵੀ ਸਾਨੂੰ ਜਸਟਿਸ ਲੈ ਕੇ ਦਿਓ ਉਹਨਾਂ ਦੇ ਵੀ ਗੱਲ ਪੈਣ ਲੱਪੇ ਨੇ ਜਿਹੜੇ ਵਕੀਲ ਨੇ ਤੁਹਾਨੂੰ ਉਥੋਂ ਜਸਟਿਸ ਲੈ ਕੇ ਦੇਣਾ ਹੈ ਤੁਸੀਂ ਉਹਨਾਂ 'ਚ ਪੰਗਾ ਖੜਾ ਕਰ ਲੋਗੇ ਤੇ ਫਿਰ ਇਦਾਂ ਸਮਾਜ ਕਿੱਦਾਂ ਚੱਲੇਗਾ ਜੇ ਵਕੀਲ ਹੀ ਸੇਫ ਨਹੀਂ ਹੈਗਾ ਤੇ ਆਮ ਬੰਦੇ ਦੀ ਕੀ ਹਾਲਤ ਹੋਏਗੀ ਪੰਜਾਬ ਦੇ ਵਿੱਚ ਸਰ ਪੁਲਿਸ ਦਾ ਕੀ ਰੋਲ ਹੋਏਗਾ ਹਾਲਾਂਕਿ ਪੁਲਿਸ ਵੱਲੋਂ ਬੰਦੇ ਫੜ ਲੇ ਤੇ ਇਹਨਾਂ ਨੂੰ ਪੁਲਿਸ ਦਾ ਰੋਲ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਕੀ ਸਿਚੁਏਸ਼ਨ ਹੈਗੀ ਹੈ ਬੰਦਹਾਲ ਹੋਇਆ ਪਿਆ ਪੁਲਿਸ ਕਹਿੰਦੀ ਹੈ ਵਾ ਅਸੀਂ ਕੰਟਰੋਲ ਕਰ ਲਾਂਗੇ ਪਰ ਹੁੰਦਾ ਨਹੀਂ ਪਿਆ ਪੁਲਿਸ ਹਰੇਕ ਕੇਸ ਜਿਹੜਾ ਰਜਿਸਟਰਡ ਹੁੰਦਾ ਉਹਦੇ ਵਿੱਚ ਆਸ਼ਵਾਸ਼ਣ ਆਉਂਦੇ ਨੇ ਆਈ ਮਗੇਨ ਆਸ਼ਵਾਸ਼ਣ ਹੁੰਦੇ ਨੇ ਪਰ ਗੱਲ ਫਿਰ ਉੱਥੇ ਦੀ ਉੱਥੇ ਖੜੀ ਰਹਿ ਜਾਂਦੀ ਹੈ। ਅਜ ਪ੍ਰਦਰਸ਼ਨ ਕਿਸ ਤਰ੍ਹਾਂ ਕੀਤਾ ਜਾ ਰਿਹਾ ਹੈ? ਅੱਜ ਪ੍ਰਦਰਸ਼ਨ ਦੀ ਸਾਡੇ ਜਿਹੜੇ ਵਕੀਲ ਸਾਹਿਬ ਵੀ ਉਹਨਾਂ ਨੂੰ 21 ਤਰੀਕ ਨੂੰ ਬੁਲਟ ਸ਼ਾਟ ਫਾਇਰ ਹੋਏ ਸੀ ਜਿਨ੍ਹਾਂ ਨੇ ਕਾਫੀ ਕਾਫੀ ਸਮਾਂ ਉਹਨਾਂ ਨੇ ਅਮਨਦੀਪਾ ਹਸਪੀਟਲ ਆਪਣੀ ਇੰਜਰੀਜ਼ ਨਾਲ ਉਹਨਾਂ ਨੇ ਲੜਾਈ ਕੀਤੀ ਪਰ ਅਲਟੀਮੇਟਲੀ ਲਾਸਟ ਵੀਕ ਉਹਨਾਂ ਦੀ ਡੈਥ ਹੋ ਗਈ ਹੈ ਤੇ ਅੱਜ ਸਾਡੇ ਨੂੰ ਸਟੇਟ ਕਾਲ ਲੱਗੀ ਹੈ। ਸਾਰੀਆਂ ਸਟੇਟ ਦੀਆਂ 12 ਸਾਡੇ ਨਾਲ ਇਨਵੋਲ ਹੋ ਗਈਆਂ ਨੇ, emotions ਬੜੇ ਹਾਈ ਹੈਗੇ ਨੇ। ਸਾਰੇ ਬਾਰ ਦੇ ਪ੍ਰੈਜ਼ੀਡੈਂਟ ਅਕ੍ਰੋਸ ਪੰਜਾਬ ਮੇਰੀ ਸਾਰਿਆਂ ਨਾਲ ਗੱਲ ਹੋਈ ਹੈ, ਸਟੇ ਉਸ ਤੋਂ ਬਾਅਦ ਹੋਣੀ ਹੈ ਫਿਊਚਰ ਜਿਹੜਾ ਕੋਰਸ ਆਫ ਐਕਸ਼ਨ ਆਪਣੀ ਐਗਜ਼ੀਕਟਿਵ ਦੀ ਮੀਟਿੰਗ ਡਿਸਾਈਡ ਕਰਕੇ ਕਰਾਂਗੇ ਕਿ ਕੀ ਕਰਨਾ ਤੇ ਫਿਰ ਕੋਈ ਪੰਜਾਬ ਸਰਕਾਰ ਨਾਲ ਕੋਈ वार्तालाप ਹੋਇਆ ਇਸ ਬਾਰੇ ਪੰਜਾਬ ਸਰਕਾਰ ਨਾਲ वार्तालाप ਨਹੀਂ ਆ ਉਹਨਾਂ ਸਿਸਕਾਰ ਦਿੱਤੀ ਈਟੀਓ ਸਾਹਿਬ ਆਏ ਇਰਪੈਨਸੀ ਕੀ ਈਟੀਓ ਜਿਹੜੇ ਇਹਨਾਂ ਦੇ ਕੈਬਨਿਟ ਮੰਤਰੀ ਹੈਗੇ ਨੇ ਉਹਨਾਂ ਨੇ ਵੀ ਅਸ਼ੋਰੈਂਸ ਦਿੱਤੀ ਹੈ ਪਰਿਵਾਰ ਨੂੰ ਵੀ ਪੁਲਿਸ ਵਾਲਿਆਂ ਨੇ ਉਹਨਾਂ ਨੇ ਹਦਾਇਤ ਕੀਤੀ ਹੈ ਵੀ ਜਲਦ ਤੋਂ ਜਲਦ ਮੁੱਲਜਮ ਫੜੇ ਜਾਣਗੇ ਪਰ ਹਜੇ ਤੱਕ ਤਿੰਨ ਫੜੇ ਨੇ ਇਹਨਾਂ ਨੇ ਪੰਜ ਕੋ ਉਹਨਾਂ ਨੇ ਵੈਪਨ ਨਾਲ ਉਹਨਾਂ ਨੂੰ ਕਵਰ ਕੀਤੀ ਨੇ ਪਰ ਜਿਹੜਾ ਕਿਨਪਿੰਨ ਮੇ ਹੈ ਨਾਗਾ ਜਿਹੜਾ ਕਿਨਪਿੰਨ ਹੈਗਾ ਵਾ ਜਿਨੇ ਜਿਹਦੇ ਕਹਿੰਦੇ ਸਾਰਾ ਕੁਝ ਹੋਇਆ ਵਾ ਉਹ ਅਭੀ ਉਹ ਹਜੇ ਤੱਕ ਨਹੀਂ ਫੜਿਆ ਗਿਆ ਸਰ ਮੁੱਖ ਮੰਗ ਕੀ ਹੈ ਮੁੱਖ ਮੰਗ ਵੇਖੋ ਸਾਡੀ ਪਹਿਲੀ ਦੇ ਸੀਐਮ ਸਾਹਿਬ ਕੋਈ ਹੈਗੀ ਆ ਵੀ ਲਾਅ ਐਂਡ ਆਰਡਰ ਤੇ ਕਿਉਂਕਿ ਹੋਮ ਡਿਪਾਰਟਮੈਂਟ ਸੀਐਮ ਸਾਹਿਬ ਕੋ ਆ ਉਹਨਾਂ ਕੋਈ ਮੰਗ ਹੈਗੀ ਵੀ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਨੂੰ ਕਾਈਂਡਲੀ ਦੇਖਿਆ ਜਾਵੇ ਟਿਲ ਡੇਟ ਸੀਐਮ ਸਾਹਿਬ ਵੱਲੋਂ ਕੋਈ ਵੀ ਟਿੱਪਣੀ ਨਹੀਂ ਕੀਤੀ ਗਈ ਘੱਟੋ ਘੱਟ ਸਾਡੇ ਪੰਜਾਬ ਦੇ ਵਿੱਚ ਆਈ ਥਿੰਕ 50 ਤੋਂ 60 ਹਜ਼ਾਰ ਵਕੀਲ ਭਾਈਚਾਰਾ ਹੋਣਾ ਵਾ ਉਹਨਾਂ ਦੇ ਨਾਲ ਜਿਹੜੇ ਮੁੰਚੀ ਸਾਹਿਬਾਨ ਉਹਨਾਂ ਦੇ ਪਰਿਵਾਰ ਜੁੜੇ ਨੇ ਪਰ ਸੀਐਮ ਸਾਹਿਬ ਵੱਲੋਂ ਕੋਈ ਵੀ ਟਿੱਪਣੀ ਨਹੀਂ ਕੋ ਦੂਜੀ ਗੱਲ ਹੈ ਕਿ ਮੈਂ ਸੀਐਮ ਸਾਹਿਬ ਨੂੰ ਅਪੀਲ ਕਰੂੰਗਾ ਵੀ ਤੁਹਾਡਾ ਗ੍ਰੇਸ਼ੀਆ ਜਿਹੜਾ ਸੀਐਮ ਰੀਲੀਫ ਫੰਡ ਹੁੰਦਾ ਉਹਦੇ ਵਿੱਚ ਇਮੀਡੀਏਟਲੀ ਕਿਉਂਕਿ ਇਹ ਬੜੇ ਗਰੀਬ ਪਰਿਵਾਰ ਦਾ ਮੁੰਡਾ ਹੈ ਨੇ ਓਸ਼ੀ ਸਮੇਂ ਦੇ ਵਿੱਚ ਆਪਣਾ ਕੰਮ ਬਹੁਤ ਵਧੀਆ ਖੜਾ ਕਰ ਲਿਆ ਵਕਾਲਤਾ ਪਰ ਜਿਹੜਾ ਵਕੀਲ ਆ ਨਾ ਉਹਦੀ ਜਿਹੜੀ ਸੋਰਸ ਆਫ ਇਨਕਮ ਸਿਰਫ ਉਹਦੇ ਉਹਦੇ ਉੱਤੇ ਡਿਪੈਂਡੈਂਟ ਹੈਗੀ ਹੈ ਸਾਰੀ ਫੈਮਲੀ ਸਾਰਾ ਪਰਿਵਾਰ ਉਹਤੇ ਡਿਪੈਂਡੈਂਟ ਹੁੰਦਾ ਮੈਂ ਸੀਐਮ ਸਾਹਿਬ ਨੂੰ ਅਪੀਲ ਕਰੂੰਗਾ 20 ਲੱਖ ਰੁਪਏ ਕਟੋ-ਕਟ ਆਪਣੇ ਸੀਐਮ ਰੀਲੀਫ ਫੰਡ ਤੋਂ ਇਹਨਾਂ ਦੇ ਪਰਿਵਾਰ ਨੂੰ ਰੀਲੀਜ਼ ਕਰਨ ਤਾਂ ਜੋ ਉਹਨਾਂ ਨੂੰ ਥੋੜੀ ਬਹੁ ਕੀ ਜਦੋਂ ਸਾਡਾ ਲਾਅਰ ਪ੍ਰੋਟੈਕਸ਼ਨ ਬਿਲ ਲਗਾਵਾ ਕੋਸ਼ਿਕ ਸਟੇਟ ਸੀਗੇ ਜਿਹਨਾਂ ਪਾਸ ਕਰਤਾ ਵਾ ਸਾਡੇ ਹਜੇ ਪੰਜਾਬ ਨੇ ਲਾਅਰ ਪ੍ਰੋਟੈਕਸ਼ਨ ਬਿਲ ਹੀ ਨਹੀਂ ਪਾਸ ਕੀਤਾ ਮੈਂ ਸੀਐਮ ਸਾਹਿਬ ਨੂੰ ਕਹੂੰਗਾ ਵੀ ਵਿਧਾਨ ਸਭਾ ਦੇ ਵਿੱਚ ਲਾਅਰ ਪ੍ਰੋਟੈਕਸ਼ਨ ਬਿਲ ਪਾਸ ਕਰਕੇ ਯੂਨੀਅਨ ਲਾਅ ਮਿਨਿਸਟਰ ਨੂੰ ਮਗਾਉਂਗਾ ਵੀ ਉਹਨੂੰ ਇੰਪਲੀਮੈਂਟ ਕੀਤਾ ਜਾਵੇ ਤਾਂ ਕਿ ਸਾਡੀ ਸੇਫਟੀ ਬਾਰੇ ਕੁਝ ਹੋ ਸਕੇ ਸਰ ਪੰਜਾਬ ਸੀਟਰ ਲਗਾਤਾਰ ਕਹ ਰਿਹਾ ਕਿ ਪੰਜਾਬ ਦੇ ਵਿੱਚ ਮਾਹੌਲ ਬਹੁਤ ਵਧੀਆ ਲੋਡਡ ਬਹੁਤ ਠੀਕ ਠਾਕ ਹੈ ਗਰ ਇਹ ਕੋਈ ਪੰਜਾਬ ਸਰਕਾਰ ਨੂੰ ਤੁਸੀਂ ਜਾ ਕੇ ਪੁੱਛੋ ਮੈਂ ਤਾਂ ਆਮ ਬੰਦੇ ਦੀ ਤੁਹਾਡੇ ਨਾਲ ਗੱਲ ਕਰਦਾ ਵਾਂ ਤੁਹਾਡੇ ਸਾਹਮਣੇ ਸਾਰਾ ਹੈਗਾ মিডিਆ ਤੋਂ ਕਿਹੜੀ ਗੱਲ ਲੁਕੀ ਹੈਗੀ ਹੋ ਹੁਣ ਤੁਹਾਡੇ ਸਾਹਮਣੇ ਸਾਡੀ ਐਗਜ਼ਾਮਪਲ ਲੱਗੀ ਆ ਵਕੀਲ ਜਿਹੜਾ ਕੇਸ ਲੜਨਦੇ ਆ ਉਹਨਾਂ ਦੀ ਆਪਣੀਆਂ ਅੰਦਰਲੀ ਪਾਰਟੀ ਬਾਜ਼ੀ ਕੋਈ ਗੁੱਟ ਬਾਜ਼ੀ ਹੈ ਉਹਦੇ ਕਰਕੇ ਵਕੀਲ ਤੇ ਉਹਨਾਂ ਨੇ ਇਨਸੀਡੈਂਟ ਹੋ ਗਿਆ ਅਬ ਤੇ ਪੰਜਾਬ ਸਰਕਾਰ ਦੇ ਫੋਕੇ ਦਾਵੇ ਹੈਗੇ ਨੇ ਮੈਂ ਨਹੀਂ ਸਮਝਦਾ ਵੀ ਕੋਈ ਰੀਆਰਡਰ ਸਿਚੁਏਸ਼ਨ ਕੋਈ ਇੰਨੀ ਵਧੀਆ ਹੈਗੀ ਪੰਜਾਬ ਦੇ ਵਿੱਚ ਤੁਹਾਡੇ মিডিਆ ਰਾਇਮ ਸਾਰੇ ਜੇ ਸੀਐਮ ਸਾਹਿਬ ਤੇ ਪ੍ਰਸ਼ਾਸਨ ਨੂੰ ਵੀ ਕਹਾਂਗਾ ਵੀ ਥੋੜਾ ਜਿਹਾ ਜਿਹੜੀ ਕੁੰਮਗੰਨ ਦੀ ਨੀਂਦ ਸੁੱਤੇ ਆ ਨਾ ਜਾਗੋ ਤੇ ਆਮ ਪਬਲਿਕ ਦੀ ਜਾ ਕੇ ਵੇਖੋ ਉਹਨਾਂ ਦੀਆਂ ਦੁੱਖ ਤਕ ਪੂਰ ਸੁਣੋ ਵੀ ਕੀ ਬਣ ਰਿਹਾ ਉਹਨਾਂ ਦੇ ਨਾਲ ਸਰ ਸਾਰੇ ਪੰਜਾਬ ਪਰ ਦੇ ਵਕੀਲ ਸਰ ਹੜਤਾਲ ਦਿਨ ਹੜਤਾਲ ਦਿਨ ਸਟੇਟ ਸੌਰੀ ਸਰ ਸਟੇਟ ਦੇ ਵਿੱਚ ਨਹੀਂ ਉਹਦੇ ਅਸੀਂ ਐਗਜ਼ੈਕਟਿਵ ਦੀ ਮੀਟਿੰਗ ਕਰਕੇ ਨਾ ਉਹਦੇ ਵਿੱਚ ਡਿਸਾਈਡ ਕਰਾਂਗੇ ਫਿਊਚਰ ਕੋਰਸ ਆਫ ਐਕਸ਼ਨ ਠੀਕ ਹੈ ਜੀ ਗਗਨ ਭਾਟੀ ਐ ਸੀਨੀਅਰ ਐਗਜ਼ੈਕਟਿਵ ਮੈਂਬਰ ਐ ਅਡਵੋਕੇਟ ਹਰਕਤ ਕੀਤੀ ਆ ਜੀ ਆਪਰੇ ਪਰ ਤੇ ਪਹਿਲਾ ਦੂਸਰਾ ਵਜਾ ਕੀ ਸੁਝਾ ਸੰਗੀ ਸਾਡੇ ਪ੍ਰਧਾਨ ਜੀ ਨੇ ਪ੍ਰੇਸ਼ਰ ਜ ਸਾਡੇ ਜਿਹੜੇ ਲਖਵਿੰਦਰ ਸਿੰਘ ਗਿੱਲ ਸੀ ਐਡਵੋਕੇਟ ਉਹਨਾਂ ਨੂੰ 21 ਦਿਨ ਹੋ ਗਏ ਵਜੇ ਜੋ ਲਾਸਟ ਵੀਕ ਉਹਨਾਂ ਦੀ ਡੈਥ ਹੋ ਗਈ। ਔਰ ਉਸ ਉਸ ਦਾ ਇਨਸਾਫ ਲੈਣ ਵਾਸਤੇ ਅਸੀਂ ਸਾਰੇ ਇਕੱਠੇ ਹੋਏ ਆਂ ਸਟੇਟ ਲੈਵਲ ਤੇ ਕਾਲ ਕੀਤੀ ਗਈ ਔਰ ਸਾਰੀਆਂ ਸਟੇਟ ਦੀਆਂ ਬਾਰਸਾਂ ਉਹ ਆਪਣਾ ਹੜਤਾਲ ਤੇ ਨੇ ਅੱਜ ਅਸੀਂ ਇੱਥੇ ਨਾ ਪ੍ਰਦਰਸ਼ਨ ਕਰ ਰਹੇ ਆਂ ਔਰ ਇਹ ਬੜੀ ਹੀ ਮੰਨ ਭਾਗੀ ਘਟਨਾ ਹੈ ਜਿਸ ਨਾਲ ਕਿ ਆਪਣਾ ਪ੍ਰਿੰਸ ਸਾਹਿਬ ਨੇ ਵੀ ਦੱਸਿਆ ਵੀ ਇੱਥੇ ਪੰਜਾਬ ਦੇ ਵਿੱਚ ਕੋਈ ਵੀ ਸੇਫ ਨਹੀਂ ਹੈ। ਪੁਲਿਸ ਜਿਹੜਾ ਪੁਲਿਸ ਪ੍ਰਸ਼ਾਸਨ ਬਿਲਕੁਲ ਮੌਨ ਹੈ ਇਸ ਬਾਰੇ ਕੁਝ ਕੁਝ ਵੀ ਟਿੱਪਣੀ ਕਰਨ ਤੋਂ ਇਨਕਾਰ ਕਰ ਰਿਹਾ ਔਰ ਪੁਲਿਸ ਪ੍ਰਸ਼ਾਸਨ ਆਪਣੇ ਆਪ ਨੂੰ ਬੇਬਲ ਸਮਝਦਾ ਪਿਆ ਜਿਹੜਾ ਲਾਅ ਐਂਡ ਆਰਡਰ ਸਾਰੇ ਪੰਜਾਬ ਦੇ ਵਿੱਚ ਬੁਰਾ ਹਾਲ ਹੈ ਲਾਅ ਐਂਡ ਆਰਡਰ ਦਾ ਜਿਹੜਾ ਲੋਕਾਂ ਨੂੰ ਇਨਸਾਫ ਦਵਾਉਂਦਾ ਵਾ ਉਹ ਹੀ ਸੁਰੱਖਿਤ ਨਹੀਂ ਹੈ ਲੱਗਦਾ ਇਹ ਕੀ ਕਿਸ਼ਮਤ ਹੈ ਦੇਖੋ ਲੋਕਾਂ ਨੂੰ ਇਨਸਾਫ ਜਿਹੜਾ ਉਹ ਵਕੀਲ ਦਵਾਉਂਦੇ ਨੇ ਅੱਜ ਅਸੀਂ ਵਕੀਲ ਦੇ ਇਨਸਾਫ ਦੀ ਲੜਾਈ ਲੜ ਰਹੇ ਹਾਂ ਜੇ ਪਰ ਲੋਕਾਂ ਦਾ ਵਿਸ਼ਵਾਸ ਹੈ ਵੀ ਆਪਣਾ ਵਕੀਲ ਇਨਸਾਫਦਾਨ ਕੇ ਜੇ ਵਕੀਲ ਦੀ ਸੁਰੱਖਤ ਨਹੀਂ ਹੈਗਾ ਤੇ ਫਿਰ ਉਹ ਵਕੀਲ ਇਨਸਾਫ ਕੀ ਦਵਾਏਗਾ ਅੱਜ ਅਸੀਂ ਆਪਣੀ ਲੜਾਈ ਜਿਹੜੀ ਹੈ ਉਹ ਆਪਣੇ ਐਗਜ਼ਿਸਟੈਂਸੀ ਲਈ ਲੜਾਈ ਲੜ ਰਹੇ ਆ ਆਪਣੀ ਹੋਣ ਦੀ ਲੜਾਈ ਲੜ ਰਹੇ ਆ ਅੱਜ ਅਸੀਂ ਯੂਨਿਟੀ ਇੰਟੈਗ੍ਰਿਟੀ ਡਿਗਨਿਟੀ ਤੇ ਫਾਟਰਨਿਟੀ ਨੂੰ ਸ਼ੋ ਕਰਨਾ ਵੀ ਸਾਰਾ ਵਕੀਲ ਭਾਈਚਾਰਾ ਯੂਨਾਈਟਿਡ ਹੈ ਔਰ ਜਦੋਂ ਤੱਕ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਅਸੀਂ ਜਦੋਂ ਤੱਕ جاری ਰੱਖਾਂਗੇ ਨਾਲ ਹੀ ਮੈਂ ਸੀਐਮ ਸਾਹਿਬ ਨੂੰ ਕਹਿਣਾ ਚਾਹੁੰਦਾ ਹਾਂ ਤੁਹਾਡੇ মিডিਆ ਰਾਹੀਂ ਜਿਸਾਂ ਕੇ ਵਿਧਾਨ ਜੀ ਨੇ ਦੱਸਿਆ ਵੀ 20 ਲੱਖ ਰੁਪਇਆ 20 ਲੱਖ ਰੁਪਇਆ ਬੜੀ ਥੋੜੀ ਰਕਮ ਹੈ ਜੀ ਇਹ ਸ਼ਰਾਬ ਦੇ ਜਿਹੜੇ ਆਪਣਾ ਸ਼ਰਾਬ ਦੇ ਨਾਲ ਜਿਨ੍ਹਾਂ ਦੇ ਮੋਤਾਂ ਹੋਈਆਂ ਉਹਨਾਂ ਨੂੰ 10 ਲੱਖ ਰੁਪਏ ਜਿਹੜੇ ਨਸ਼ੀਲੇ ਆਪਣਾ ਸਾਫ ਜਨ ਨਾਲ ਮਰ ਗਏ ਨੇ ਉਹਨਾਂ ਨੂੰ ਇਹ 10 ਲੱਖ ਰੁਪਏ ਦੇ ਸਕਦੇ ਤੇ ਵਕੀਲ ਨੂੰ ਘੱਟੋ ਘੱਟ 1 ਕਰੋੜ ਰੁਪਏ ਦੀ ਉਸ ਪਰਿਵਾਰ ਨੂੰ ਗ੍ਰਾਂਟ ਦੇਣੀ ਚਾਹੀਦੀ ਹੈ ਨਾਲ ਹੀ ਉਹਨਾਂ ਦੇ ਪਰਿਵਾਰ ਚੋਂ ਉਹਨਾਂ ਦੀ ਵਾਈਫ ਜਿਹੜੀ ਆਪਣਾ ਪੜੇ ਲਿਖੇ ਨੇ ਉਹਨਾਂ ਨੂੰ ਸਰਕਾਰੀ ਨੌਕਰੀ ਦੇਣੀ ਚਾਹੀਦੀ ਤੇ ਬੱਚਿਆਂ ਨੂੰ ਘੱਟੋ ਘੱਟ ਐਜੂਕੇਸ਼ਨ ਜਿਹੜੀ ਹੈ ਉਹ ਗ੍ਰੈਜੂਏਸ਼ਨ ਲੈਵਲ ਤੱਕ ਜਾਂ ਆਪਣਾ ਉਹ ਫ੍ਰੀ ਦੇਣੀ ਚਾਹੀਦੀ ਹੈ ਤੇ ਨਾਲ ਹੀ ਮੈਂ ਪ੍ਰਸ਼ਾਸਨ ਕੋਲੋਂ ਇਹ ਮੰਗ ਕਰਨਾ ਕਿ ਜਿੰਨੀ ਜਲਦੀ ਹੋ ਸਕੇ ਕੇਸ ਸੋਲਵ ਕੀਤਾ ਜਾਵੇ ਜੇ ਇਹ ਸੋਲਵ ਜਿੰਨੀ ਸੋਲਵ ਨਾ ਕੀਤਾ ਗਿਆ ਤਾਂ ਫਿਰ ਅਸੀਂ ਹੋਰ ਵੀ ਆਪਣਾ ਡਰਾਸਟਿਕ ਐਕਸ਼ਨ ਲਾਵਾਂਗੇ ਅਸੀਂ ਹੋ ਸਕਦਾ ਹੈ ਵੀ ਅਸੀਂ ਭੋਖੜ ਹੜਤਾਲ ਤੇ ਵੀ ਲਾਵਾਂਗੇ ਭੋਖੜ ਹੜਤਾਲ ਦਾ ਵੀ ਨਾ ਹੋਇਆ ਤਾਂ ਫਿਰ ਹੋ ਸਕਦਾ ਸੀਮ ਸੀਮ ਅਫੀਸਰ ਵੀ ਖਰਾਬ ਕਰੀਏ ਪਰ ਸੀਮ ਜਿਹੜੇ ਨੇ ਛੋਟੀ ਛੋਟੀ ਘਟਨਾਵਾਂ ਤੇ ਲੋਕਾਂ ਦੇ ਘਰਾਂ 'ਚ ਬੋਝ ਜਾਂਦੇ ਜਿਸਾਂ ਨਸ਼ੀਲੀ ਸ਼ਰਾਬ ਦੇ ਨਾਲ ਬੰਦੇ ਮਾਰੇ ਗਏ ਜੀ ਉਹਨਾਂ ਦੇ ਘਰਾਂ 'ਚ ਜਾ ਸਕਦੇ ਇਹਨਾਂ ਦਾ ਵਕੀਲ ਸਾਡੇ ਜਿਹੜੇ ਵਕੀਲ ਸਾਡਾ ਇੱਕ ਬੜਾ ਅਹਿਮ ਹਿੱਸਾ ਸੋਸਾਇਟੀ ਦਾ ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਘਾਟੋ ਘਾਟੋ ਉਹਨਾਂ ਨੂੰ ਇੱਕ ਅਸ਼ਵਾਸਨ ਮਿਲਣਾ ਚਾਹੀਦਾ ਹੈ ਵੀ ਆਪਣਾ ਵੀ ਸਰਕਾਰ ਜਿਹੜੀ ਉਹ ਤੋਂ ਨਾਲ ਲਾਅ ਐਂਡ ਆਰਡਰ ਬਿਲਕੁਲ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦਾ ਨਹੀਂ ਹੈ